ਮੈਂ ਹਾਂ ਜੀ ਡਾਕਟਰ ਲਖਨ ਸ਼ਰਮਾ ਤੇ ਆਪ ਸਭ ਦੇਖ ਰਹੇ ਹੋ Texla tv Live. ਤੁਸੀਂ ਜੋ ਇਹ ਜੰਗਲ ਤਸਵੀਰਾਂ ਦੇਖ ਰਹੇ ਹੋ, ਇਹ ਜੰਗਲ ਪੰਜਾਬ ਦੇ ਵਿੱਚ ਬਠਿੰਡਾ ਸ਼ਹਿਰ ਦੇ ਵਿੱਚ ਪਾਇਆ ਜਾਂਦਾ ਹੈ, ਜਿਸ ਪਿੰਡ ਦਾ ਨਾਮ ਹੈ ਹਰਰੰਗਪੁਰਾ, ਜਿੱਥੇ ਕਿ ਪੰਜਾਬ ਹਮੇਸ਼ਾ ਭੀਸ਼ਮ ਗਰਮੀ ਦਾ ਸ਼ਿਕਾਰ ਬਣਿਆ ਰਹਿੰਦਾ ਹੈ, ਜਿੱਥੇ ਕਿ ਪੰਜਾਬ ਵਾਸੀ ਬਹੁਤ ਹੀ ਭਾਰੀ ਅੱਤ ਦੀ ਗਰਮੀ ਦੇ ਸ਼ਿਕਾਰ ਹੋ ਰਹੇ ਹਨ, ਜਿੱਥੇ ਕਿ ਪਾਣੀ ਵੀ ਵੇਖਣ ਨੂੰ ਨਹੀਂ ਲੱਭ ਰਿਹਾ ਅਤੇ ਵਾਤਾਵਰਨ ਦੂਸ਼ਿਤ ਹੋ ਚੁੱਕਾ ਹੈ। ਇਹ ਉਹ ਪਿੰਡ ਹੈ ਜਿੱਥੇ ਕਿ ਪੰਜ ਸੱਤ ਡਿਗਰੀ ਆਮ ਪੰਜਾਬ ਦੇ ਨਾਲੋਂ ਤਾਪਮਾਨ ਹਮੇਸ਼ਾ ਠੀਕ ਘੱਟ ਰਹਿੰਦਾ ਹੈ। ਇੱਥੇ ਆਸ-ਪਾਸ ਦੇ ਲੋਕਾਂ ਦੇ ਸ਼ਹਿਰਾਂ ਦੇ ਵਿੱਚ ਲੋਕ ਇੱਥੇ ਆ ਕੇ ਆਨੰਦ ਮਾਣਦੇ ਹਨ ਅਤੇ ਠੰਡੀਆਂ ਹਵਾਵਾਂ ਦਾ ਆਨੰਦ ਮਾਣਦੇ ਹਨ ਅਤੇ ਇਹ ਸਾਰਾ ਜੋ ਕਿ ਜੰਗਲ ਪੰਜ ਸੌ ਏਕੜ ਦੇ ਕਰੀਬ ਫੈਲਿਆ ਹੋਇਆ ਹੈ। ਪਿੰਡ ਵਾਸੀ ਦੱਸਿਆ ਕਿ ਇਹ ਹਮੇਸ਼ਾ ਹੀ ਠੰਡੀ ਅਤੇ ਸੀਤਲ ਹਵਾਵਾਂ ਦਿੰਦਾ ਰਹਿੰਦਾ ਹੈ। ਇੱਥੇ ਕਾਫੀ ਲੋਕ ਪ੍ਰੇ ਯਾਤਰੀ ਵੀ ਆਉਂਦੇ ਰਹਿੰਦੇ ਹਨ ਅਤੇ ਇਸ ਜੰਗਲ ਦੀ ਦੇਖਭਾਲ ਪਿੰਡ ਵਾਸੀਆਂ ਵੱਲੋਂ ਹੀ ਕੀਤੀ ਜਾਂਦੀ ਹੈ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਜੀ ਡਾਕਟਰ ਅੰਮ੍ਰਿਤਪਾਲ ਸਿੰਘ।
ਬਾਈ ਜੀ, ਕਿਹੜੇ ਪਿੰਡ ਦਾ?
ਮੇਰਾ ਪਿੰਡ ਹਰਰੰਗਪੁਰਾ ਗੋਬਿੰਦਪੁਰਾ।
ਅੱਛਾ, ਇੱਥੇ ਖਾਸੀਅਤ ਕੀ ਹੈ? ਗਰਮੀ 'ਚ ਲੋਕ ਵੀ ਆ ਰਹੇ ਨੇ ਤੇ ਜੰਗਲ ਹੈ, ਜੰਗਲ ਦੀ ਕੀ ਖਾਸੀਅਤ ਹੈ?
ਇੱਥੇ ਖਾਸੀਅਤ ਇਹ ਹੈ ਜੀ, ਮਤਲਬ ਕਿ ਇੱਕ ਤਾਂ ਦਰਖਤ ਹਰੇ ਭਰੇ ਹੈ ਜੀ, ਬਹੁਤ ਜ਼ਿਆਦਾ ਦਰਖਤ ਨੇ ਜੀ ਇੱਥੇ।
ਹੂੰ
ਇੱਥੇ ਬਵੰਜਾ ਕਿਸਮ ਦੇ ਦਰਖਤ ਨੇ ਜੀ, ਅਤੇ ਜੋ ਮਤਲਬ ਕਿ ਇੱਥੇ ਟੈਂਪਰੇਚਰ ਵੀ ਘੱਟ ਹੈ ਅਤੇ ਇੱਕ ਜੋ ਵੀ ਇੱਥੇ ਆਉਂਦਾ ਇੱਥੇ ਸਕੂਨ ਮਹਿਸੂਸ ਹੁੰਦਾ, ਠੰਡਕ ਮਹਿਸੂਸ ਹੁੰਦੀ ਹੈ, ਬੈਠੇ ਰਹਿੰਦੇ ਨੇ ਜੀ ਇੱਥੇ ਆ ਕੇ।
ਹੂੰ ਅੱਛਾ, ਲੋਕ ਆਉਂਦੇ ਆ ਦੇਖਣ ਇਹਨੂੰ, ਬੱਚੇ ਆ, ਗਰਮੀ ਦਾ ਜਿਵੇਂ ਛੁੱਟੀਆਂ ਦੇ ਦਿਨ ਚੱਲ ਰਹੇ ਆ?
ਹਾਂਜੀ ਹਾਂਜੀ, ਬਹੁਤ ਆ ਰਹੇ ਆ ਜੀ ਛੁੱਟੀਆਂ ਦੇ ਮਤਲਬ ਕਿ ਦਿਨ 'ਚ ਬੱਚੇ ਆ ਰਹੇ ਆ, ਮਤਲਬ ਕਿ ਹੋਰ ਵੀ ਟੂਰ ਆ ਰਹੇ ਇੱਥੋਂ ਬਾਹਰੋਂ ਤੋਂ।
ਬਾਈ ਜੀ, ਟੈਂਪਰੇਚਰ ਦਾ ਸ਼ਹਿਰ ਨਾਲੋਂ ਕਿੰਨਾ ਕੁ ਫਰਕ ਲੱਗਦਾ?
ਸ਼ਹਿਰ 'ਚ ਪੰਤਾਲੀ ਡਿਗਰੀ, ਇੱਥੇ ਚੌਂਤੀ ਪੈਂਤੀ ਡਿਗਰੀ ਹੈ ਜੀ।
ਅੱਛਾ, ਅੱਠ ਦਸ ਡਿਗਰੀ ਘੱਟ ਹੁੰਦਾ।
ਜੀ ਜੀ।
ਇੱਥੇ ਦਰਖਤ ਕਿਹੜੇ ਕਿਹੜੇ ਕਿਸਮ ਦੇ ਲੱਗੇ ਹੋਏ ਨੇ?
ਇੱਥੇ ਦਰਖਤ ਜਿਵੇਂ ਮਤਲਬ ਕਿ ਬਣ ਲਾ ਲਓ, ਜੰਡ, ਕਰੀਰ, ਸਹੰਜਣਾ ਅਤੇ ਸਾਗਵਾਨ ਹੋ ਗਈ ਜੀ, ਬਹੇੜੇ ਹੋ ਗਏ ਜੀ, ਪਿਲਕਣ ਹੋ ਗਈ, ਜੰਗਲੀ ਕਹਿੰਦੇ ਇੱਕ, ਅਤੇ ਮਤਲਬ ਕਿ ਉਹ ਸੁਖਚੈਨ ਹੋ ਗਿਆ ਜੀ।
ਹੂੰ
ਕਾਫੀ ਤਕਰੀਬਨ ਬਹੁਤ ਜ਼ਿਆਦਾ ਬਵੰਜਾ ਕਿਸਮ ਦੇ ਦਰਖਤ ਹੈ ਜੀ।
ਠੀਕ। ਕੀ ਨਾਮ ਹੈ ਬਾਈ ਜੀ?
ਨਮਤੇਜ ਸਿੰਘ,
ਅਹ ਕਿਹੜਾ ਪਿੰਡ ਹੈ?
ਪਿੰਡ ਹਰਰੰਗਪੁਰਾ ਜੀ।
ਇਹਦੀ ਕੀ ਖਾਸੀਅਤ ਹੈ ਜੰਗਲ ਦੀ, ਜੋ ਜੰਗਲ 'ਚ ਵੱਖ-ਵੱਖ ਕਿਸਮ ਦੇ ਬੂਟੇ ਲੱਗੇ ਨੇ, ਪੇੜ ਲੱਗੇ ਨੇ?
ਇਹ ਜਗ੍ਹਾ ਜੀ ਬਾਬੇ ਭਾਈ ਭਗਤੂ ਦੀ ਜਗ੍ਹਾ ਜੀ, ਡੇਰਾ ਭਿਆਣਾ ਸਾਹਿਬ, ਗੋਬਿੰਦਪੁਰਾ ਔਰ ਹਰਰੰਗਪੁਰਾ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ
ਇਹ ਜਗ੍ਹਾ ਦੇ ਵਿੱਚ ਮਤਲਬ ਐਂ ਲਾ ਲਓ ਵੀ ਜਿਹੜੀ ਆਪਾਂ ਜਗ੍ਹਾ ਤੇ ਖੜ੍ਹੇ ਹਾਂ, ਪੰਜਾਹ ਤੋਂ ਬਵੰਜਾ ਕਿਸਮਾਂ ਤਾਂ ਲੱਗੀਆਂ ਹੋਈਆਂ ਪੰਚਾਇਤ ਵੱਲੋਂ ਅਸੀਂ ਬਾਬਾ ਜੀ ਦੇ ਸਹਿਯੋਗ ਨਾਲ ਲਾਈਆਂ ਹੋਈਆਂ ਜੀ।
ਹੂੰ
ਤਾਂ ਜਿਹੜੇ ਕਿ ਪੁਰਾਣੇ ਪੁਰਾਤਨ ਦਰਖਤ ਹੈਗੇ ਸਾਡੇ, ਜਿਵੇਂ ਬੇਰੀ, ਜੰਡ, ਕਰੀਰ, ਬਣ ਆ ਗਿਆ ਜੀ, ਇਹ ਸਾਡੇ ਪੁਰਾਣੇ ਪੁਰਾਤਨ ਦਰਖਤ ਇੱਥੇ ਹੈਗੇ ਪਹਿਲਾਂ ਜੀ।
ਹੂੰ
ਅਤੇ ਜਿਹੜੇ ਨਵੇਂ ਲਾਏ ਹੋਏ ਆ ਇਹਨਾਂ ਦੇ ਵਿੱਚ ਜਿਵੇਂ ਰੂੜਿਆ ਵਗੈਰਾ ਹੋ ਗਿਆ ਜਿਵੇਂ, ਜਾਂ ਸਾਗਵਾਨ ਹੋ ਗਿਆ, ਸਤਪੱਤੀ ਹੈ, ਰੇਰੂ ਹੈ, ਪਿਲਕਣ ਹੈ ਜੀ, ਇਮਲੀ ਲਾਈ ਹੋਈ ਹੈ ਜੀ ਅਸੀਂ, ਤਾਂ ਬਹੇੜਾ, ਔਲਾ, ਇੱਦਾਂ ਦੀ ਮਹਿੰਦੀ ਹੋ ਗਈ ਜੀ।
ਹੂੰ
ਮਤਲਬ ਬਹੁਤ ਕਿਸਮਾਂ ਲੱਗੀਆਂ ਹੋਈਆਂ ਜੀ ਸਾਡੀਆਂ ਇੱਥੇ।
ਇਹ ਅੱਛਾ, ਫਰਕ ਕੀ ਪੈਂਦਾ ਜਿਵੇਂ ਗਰਮੀ ਵੱਧਦੀ ਜਾ ਰਹੀ ਹੈ ਇਹਨਾਂ ਨਾਲ?
ਦੇਖੋ ਜੀ, ਇਹਨਾਂ ਨਾਲ ਜੇ ਮਤਲਬ ਜਿਹੜਾ ਟੈਂਪਰੇਚਰ ਹੈ ਇੱਥੇ, ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਘੱਟੋ ਘੱਟ ਇਸ ਟਾਈਮ ਚਾਲੀ ਬਿਆਲੀ ਟੈਂਪਰੇਚਰ ਹੋਊਗਾ, ਇੱਥੇ ਫਿਰ ਵੀ ਪੰਜ ਚਾਰ ਉਸ ਨੂੰ ਘੱਟ ਹੋਊਗਾ, ਪੈਂਤੀ ਛੱਤੀ ਟੈਂਪਰੇਚਰ ਹੋਣ ਦੇ ਆਸਾਰ ਹੋਣਗੇ ਇੱਥੇ ਜੀ।
ਹੂੰ ਅੱਛਾ, ਬਾਹਰੋਂ ਆਉਂਦੇ ਬੱਚੇ ਜਾਂ ਕੋਈ ਹੋਰ ਜਿਵੇਂ ਛੁੱਟੀਆਂ ਦੇ ਦਿਨ ਚੱਲ
ਬਾਹਰੋਂ ਜਿਵੇਂ ਪੰਜਾਬ ਦੇ ਤਾਂ ਜਿਹੜੇ ਲਾਗੇ ਲਾਗੇ ਹੈਗੇ ਆਉਂਦੇ ਆ, ਹਰਿਆਣੇ 'ਚੋਂ ਵੀ ਬਹੁਤ ਲੋਕ ਆਉਂਦੇ ਜੀ, ਰਾਜਸਥਾਨ 'ਚੋਂ ਲੋਕ ਆਉਂਦੇ ਆ ਜੀ, ਬਹੁਤ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਜਗ੍ਹਾ ਨੂੰ ਜੀ। ਤਾਂ ਕਿਉਂਕਿ ਇੱਥੇ ਜਿਹੜਾ ਵਾਤਾਵਰਨ ਹੈ ਬਹੁਤ ਸੁਹਾਵਣਾ ਵਾਤਾਵਰਨ ਹੈ ਜੀ, ਅਤੇ ਬਾਬਾ ਜੀ ਵੱਲੋਂ ਲੰਗਰ ਪਾਣੀ ਦਾ ਜਾਂ ਹੋਰ ਸਾਰੇ ਇੱਥੇ ਪ੍ਰਬੰਧ ਹੈਗੇ ਨੇ ਜੀ।
ਅੱਛਾ, ਸਾਂਭ ਸੰਭਾਲ ਇਹਦੀ ਕਿਵੇਂ ਫਿਰ, ਕੌਣ ਪਿੰਡ ਵਾਲੇ ਕਰਦੇ ਆ?
ਸਾਂਭ ਸੰਭਾਲ ਜਿਹੜੇ ਪਿੰਡ ਦੇ ਵਿੱਚੋਂ ਸਾਡੇ ਸੇਵਾਦਾਰ ਹੈ ਜੀ, ਜਾਂ ਨਰੇਗਾ ਟੀਮ ਹੈਗੀ ਆ ਜੀ, ਜਾਂ ਕਲੱਬ ਵਾਲੇ ਮੁੰਡੇ ਹੈਗੇ ਆ, ਉਹ ਕਰਦੇ ਆ ਜੀ, ਜਾਂ ਜਿਹੜੇ ਬਾਬਾ ਜੀ ਦੇ ਇੱਥੇ ਸੇਵਾਦਾਰ ਹੈਗੇ ਨੇ ਉਹ ਕਰਦੇ ਆ ਜੀ।
ਕਿੰਨੀ ਕੁ ਜ਼ਮੀਨ ਹੈ ਕਰੀਬ?
ਜ਼ਮੀਨ ਵੇਖੋ, ਜਿਵੇਂ ਪੁਰਾਣੀ ਅਸੀਂ ਤਾਂ ਪੰਜ ਸੌ ਕਹਿੰਦੇ ਹੁੰਦੇ ਸੀਗੇ ਜਿਹਨੂੰ, ਤਾਂ ਹੁਣ ਮਤਲਬ ਉਸ ਹਿਸਾਬ ਨਾਲ ਮਤਲਬ ਕਿੱਲਾ ਪੱਟ ਕਨਾਲ ਦਾ ਕਰਦਾ, ਉਸ ਹਿਸਾਬ ਨਾਲ ਥੋੜ੍ਹੀ ਜਿਹੀ ਉਸ ਹਿਸਾਬ ਨਾਲ ਘੱਟ ਹੈ ਜੀ।
ਹੂੰ
ਤਾਂ ਪੰਜ ਸੌ ਏਕੜ ਜਿਵੇਂ ਆਪਾਂ ਕਹਿੰਦੇ ਹੁੰਦੇ ਪਹਿਲਾਂ ਪੁਰਾਣੀ, ਉਹ ਚੀਜ਼ ਹੈ।
ਠੀਕ।
ਬੂਟਿਆਂ ਨੂੰ ਗੁੱਡਦੇ ਰਹਿੰਦੇ ਬਾਈ ਜੀ, ਪਾਣੀ ਧਾਣੀ ਪਾਉਂਦੇ ਹਾਂ, ਸੇਵਾ ਬਹੁਤ ਕਰਦੇ ਆ।
ਹੂੰ ਹੂੰ
ਇੱਥੇ ਹਵਾ ਲੱਗਦੀ ਆ, ਬੈਠੇ ਰਹਿੰਦੇ ਹਾਂ ਜਦੋਂ ਸਾਡਾ ਟਾਈਮ ਹੋ ਜਾਂਦਾ ਇੱਕ ਵਜੇ।
ਮਾਤਾ, ਇੱਥੇ ਆਰਾਮ ਕਿੰਨਾ ਕੁ ਮਿਲਦਾ ਹੈ, ਕਿਉਂਕਿ ਠੰਡਕ ਕਿੰਨੀ?
ਹੋਰ ਬਹੁਤ ਵਧੀਆ ਠੰਡ ਆ।
ਹੂੰ।
ਕਿਹੜੇ ਕਿਹੜੇ ਬੂਟੇ ਲੱਗੇ ਨੇ?
ਬੂਟੇ ਤਾਂ ਹੁਣ ਮੇਰਾ ਨਹੀਂ ਇੰਨਾ ਯਾਦ ਰਹਿੰਦੇ ਗੇ। ਆਹ ਜੋ ਮਹਿੰਦੀ ਮੁੰਦੀ ਆ, ਰੇਰੂ ਆ, ਰੂਹੜਾ ਅਤੇ ਆਹੋ ਆ ਜੰਡ ਜੁੰਡ ਆ।
ਟਾਹਲੀ। ਵਧੀਆ ਲੱਗਦਾ ਮਾਹੌਲ?
ਹਾਂ, ਵਧੀਆ, ਬਹੁਤ ਵਧੀਆ ਬਈ।
ਮਾਹੌਲ ਵੱਡਾ ਜੰਗਲ ਹੈ।
ਹਾਂ, ਬਹੁਤ ਵਧੀਆ। ਉਹ ਤਾਂ ਹੀ ਜਾਂਦੇ ਹਾਂ ਅਸੀਂ ਉੱਧਰ, ਬਹੁਤ ਲੱਗੇ ਸਾਡੇ ਬੂਟੇ, ਅਸੀਂ ਆਪ ਲਾਏ ਆ, ਬਹੁਤ ਘੱਟ ਸੀ।
ਹੂੰ। ਗਰਮੀ 'ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਆ ਇੱਥੇ ਤਾਂ।
ਚੌਂਤੀ ਪੈਂਤੀ ਡਿਗਰੀ ਤਾਪਮਾਨ ਰਹੇ।
ਹਾਂ, ਬਹੁਤ ਫਰਕ ਆ ਬਾਈ।
ਠੀਕ।